ਸਤਿ ਸ਼੍ਰੀ ਅਕਾਲ ਫਰੈਂਡਸ, welcome ਮੇਰੇ ਛੋਟੇ ਜਿਹੇ ਬਲੌਗ ਦੇ ਵਿੱਚ। ਅੱਜ ਦਿਨ ਸੀਗਾ ਵਿਸਾਖੀ ਦਾ ਤੇ ਅਸੀਂ ਗਏ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਇਹ ਦਿਨ ਇੱਦਾਂ ਦਾ ਹੁੰਦਾ ਹੈ, ਗੁਰੂਆਂ ਨੂੰ, ਰੱਬ ਨੂੰ ਬਿਲਕੁਲ ਯਾਦ ਕਰ ਲੈਣਾ ਚਾਹੀਦਾ ਆ। ਇੱਕ ਸਾਲ ਬਾਅਦ ਇਹ ਦਿਨ ਆਉਂਦਾ ਆ ਤੇ ਅਸੀਂ ਸੋਚਿਆ ਚਲੋ ਸਾਰੇ ਜਣੇ ਆਪਾਂ ਮੱਥਾ ਟੇਕ ਕੇ ਆਈਏ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮੱਥਾ ਟੇਕਣ ਗਏ, ਮਨ ਨੂੰ ਬਹੁਤ ਸੰਤੁਸ਼ਟੀ ਮਿਲੀ। ਬਾਬਾ ਜੀ ਅੱਗੇ ਅਰਦਾਸ ਕੀਤੀ ਕਿ ਆਉਣ ਵਾਲਾ ਪੂਰਾ ਸਾਲ ਵਧੀਆ ਵਧੀਆ ਗੁਜ਼ਰੇ, ਸਭ ਖੁਸ਼ੀਆਂ ਝੋਲੀ ਦੇ ਵਿੱਚ ਪਰਿਵਾਰ ਨੂੰ ਪਾਉਣ, ਸਭ ਦੁਨੀਆ ਦਾ ਚੰਗਾ ਕਰਨਾ ਬਾਬਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਇਹ ਕਰਦੇ ਹੋਏ ਆਪਾਂ ਮੱਥਾ ਟੇਕਿਆ, ਰੱਬ ਦਾ ਨਾਮ ਲਿਆ ਤੇ ਉੱਥੇ ਬੈਠ ਕੇ ਹਾਜ਼ਰੀ ਭਰੀ ਥੋੜ੍ਹੀ ਦੇਰ। ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਸ਼ਾਂਤੀ ਸੀਗੀ। ਵੈਸੇ ਹੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਮਨ ਨੂੰ ਅਜੀਬ ਤਰੀਕੇ ਦੀ ਸ਼ਾਂਤੀ ਮਿਲਦੀ ਆ। ਤੇ ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਤੋਂ ਬਾਅਦ ਅਸੀਂ ਬਾਹਰ ਆਏ। ਬਾਹਰ ਵੀ ਕਾਫੀ ਰੌਣਕ ਸੀ ਕਿਉਂਕਿ ਸਾਰੇ ਲੋਕੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਹੋਏ ਸੀਗੇ ਤੇ ਸਭ ਆਪਣੇ ਆਪਣੇ ਘਰਾਂ ਦੀਆਂ ਖੁਸ਼ੀਆਂ ਮੰਗਣ ਜਾਂਦੇ ਆ ਬਾਬਾ ਦੀਪ ਸਿੰਘ ਜੀ ਦੇ ਕੋਲੋਂ। ਤੇ ਅਸੀਂ ਵੀ ਜਿੱਦਾਂ ਅਸੀਂ ਆਪਣੀ ਫੈਮਿਲੀ ਲਈ ਜਾਂਦੇ ਹਾਂ, ਉੱਦਾਂ ਹੀ ਹਰ ਇੱਕ ਦੁਨੀਆ ਦਾ ਬੰਦਾ ਜਾਂਦਾ ਆ। ਤੇ ਅਸੀਂ ਵੀ ਇੱਦਾਂ ਹੀ ਬਾਬਾ ਜੀ ਦੇ ਉੱਥੇ ਹਾਜ਼ਰੀ ਭਰੀ, ਚਾਹ ਪਾਣੀ ਪੀਤਾ ਲੰਗਰ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਮੱਥਾ ਟੇਕਿਆ, ਥੋੜ੍ਹੀਆਂ ਜਿਹੀਆਂ ਫੋਟੋ ਖਿੱਚੀਆਂ ਤੇ ਥੋੜ੍ਹੀ ਜਿਹੀਆਂ ਵੀਡੀਓ ਸ਼ੂਟ ਕੀਤੀਆਂ ਤੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਘੁੰਮ ਕੇ ਆਪਾਂ ਮੱਥਾ ਟੇਕਿਆ। ਤੇ ਬੇਟਾ ਮੇਰਾ ਪਿੱਛੇ ਲੁਕੀ ਜਾਂਦਾ ਸੀਗਾ, ਕਹਿੰਦਾ ਕਿ ਕਿਤੇ ਕੈਮਰਾ ਮੇਰੇ ਵੱਲ ਨਾ ਵੱਜ ਜਾਵੇ। ਕੈਮਰੇ ਤੋਂ ਪਤਾ ਨਹੀਂ ਕਿਉਂ ਭੱਜਦਾ ਰਹਿੰਦਾ ਉਹ, ਸਮਝ ਨਹੀਂ ਆਉਂਦੀ ਮੈਨੂੰ। ਤੇ ਇਸ ਲਈ ਵੀਡੀਓ ਦੇ ਵਿੱਚ ਘੱਟ ਤੋਂ ਘੱਟ ਆਉਣ ਦੀ। ਅਸੀਂ ਮੱਥਾ ਟੇਕਿਆ, ਉਸ ਤੋਂ ਬਾਅਦ ਮੈਂ ਜਾਣਾ ਸੀ ਦੰਦ ਚੈੱਕ ਕਰਾਉਣ। ਮੇਰੇ ਦੰਦ ਦੇ ਵਿੱਚ ਬਹੁਤ ਦਰਦ ਹੋ ਰਹੀ ਸੀਗੀ ਤੇ ਦੰਦ ਚੈੱਕ ਕਰਾਉਣ ਗਏ ਤੇ ਉਹ ਕਹਿੰਦਾ ਜੀ ਦੰਦ ਦਾ ਆਪਰੇਟ ਕਰਨਾ ਪੈਣਾ ਆ। ਤੇ ਆਪਰੇਟ ਕਰਨ ਦੇ ਲਈ ਮੈਂ ਕਿਹਾ ਅਸੀਂ ਫਿਰ ਕਿਸੇ ਦਿਨ ਆਵਾਂਗੇ ਤੇ ਅਸੀਂ ਅਪਾਇੰਟਮੈਂਟ ਲੈ ਕੇ ਆ ਗਏ ਸੀਗੇ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਸੀ, ਉਹਦੇ ਲਈ ਅਸੀਂ ਗਏ ਡੀ ਮਾਰਟ। ਡੀ ਮਾਰਟ ਗਏ ਤਾਂ ਉੱਥੇ ਤਾਂ ਰਸ਼ ਹੀ ਰਸ਼, ਇੰਨਾ ਰਸ਼, ਮਾਈ ਗੋਡ, ਉੱਥੇ ਟਰੋਲੀ ਵੀ ਨਹੀਂ ਮਿਲਦੀ ਸੀਗੀ। ਜੱਦੋ ਜਹਿਦ ਕਰਕੇ ਟਰੋਲੀ ਮਿਲੀ, ਅੰਦਰ ਗਏ। ਅੰਦਰ ਗਏ ਤੇ ਅੰਦਰ ਜਾ ਕੇ ਉਸ ਤੋਂ ਵੀ ਵੱਧ ਰਸ਼, ਤੇ ਪਤਾ ਨਹੀਂ ਲੱਗਦਾ ਹੁੰਦਾ ਵੀ ਕੀ ਲੈਣਾ ਕੀ ਨਹੀਂ ਲੈਣਾ। ਵਾਧੂ ਚੀਜ਼ਾਂ ਵੀ ਆਪਾਂ ਚੁੱਕਦੇ ਰਹਿੰਦੇ ਹਾਂ, ਜਦੋਂ ਬਣਦਾ ਬਿੱਲ ਪਤਾ ਉਦੋਂ ਲੱਗਦਾ। ਤੇ ਇਸ ਕਰਕੇ ਮੈਂ ਕਿਹਾ ਵੀ ਉਹ ਗਿਣੀਆਂ ਚੁਣੀਆਂ ਜਿਹੜੀਆਂ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਆ, ਸਿਰਫ ਉਹੀ ਚੁੱਕਣੀਆਂ ਅਸੀਂ, ਤੇ ਵਾਧੂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ, ਜਦੋਂ ਲੋੜ ਹੋਊਗੀ ਅਸੀਂ ਦੁਬਾਰਾ ਲੈ ਜਾਵਾਂਗੇ। ਤੇ ਇਹ ਸੋਚ ਕੇ ਅਸੀਂ ਆਪਣੀਆਂ ਜਿਹੜਾ ਜੋ ਮੇਨ ਮੇਨ ਚੀਜ਼ਾਂ ਸੀਗੀਆਂ ਉਹ ਚੁੱਕੀਆਂ ਸਭ ਤੋਂ ਪਹਿਲਾਂ ਜਾ ਕੇ। ਤੇ ਫਿਰ ਅਸੀਂ ਫਿਰ ਅਸੀਂ ਕਿਸੇ ਹੋਰ ਚੀਜ਼ ਵੱਲ ਦੇਖਿਆ, ਵੈਸੇ ਤਾਂ ਦੇਖਿਆ ਹੀ ਨਹੀਂ, ਕਿਉਂਕਿ ਬਹੁਤ ਅੰਦਰ ਜਾ ਕੇ ਅਸੀਂ ਸੋਚਦੇ ਹਾਂ ਕਿ ਡੀ ਮਾਰਟ ਵਿੱਚ ਘੱਟ ਪੈਸੇ ਲੱਗਦੇ ਆ, ਪਰ ਓਨਾ ਹੀ ਟੈਕਸ ਜਿਹੜਾ ਟੈਕਸ ਕੱਟ ਕੇ ਨਾ ਉਹ ਪੈਸੇ ਪੂਰੇ ਕਰ ਦਿੰਦੇ ਆ। ਜੇ ਮੰਨ ਲਓ ਕਿਸੇ ਚੀਜ਼ ਵਿੱਚੋਂ ਤੁਹਾਨੂੰ 20% ਬਚਦਾ ਆ ਨਾ, ਤੇ ਉਹ ਟੋਟਲ ਹਰ ਚੀਜ਼ ਦੇ ਵਿੱਚੋਂ ਟੈਕਸ ਪਾ ਪਾ ਕੇ ਫਿਰ ਵੀ ਚਲੋ ਠੀਕ ਆ, ਜੇ ਕਿਸੇ ਬੰਦੇ ਨੇ 10-15 ਹਜ਼ਾਰ ਦਾ ਕੋਈ ਗਰੋਸਰੀ ਦਾ ਸਮਾਨ ਲੈਣਾ, ਉਸ ਬੰਦੇ ਨੂੰ ਫਾਇਦਾ ਆ। ਤੇ ਫਿਰ ਮੇਰੇ ਹਸਬੈਂਡ ਨੇ ਵੀ ਆਪਣੇ ਦੰਦ ਦਿਖਾਣੇ ਸੀਗੇ, ਉਹ ਵੀ ਆਪਣੇ ਦੰਦ ਚੈੱਕ ਕਰਾਉਣ ਲੱਗ ਗਏ। ਤੇ ਥੱਕ ਹਾਰ ਕੇ ਪਹੁੰਚ ਗਏ ਆਪਾਂ ਘਰ। ਅੱਜ ਦਾ ਦਿਨ ਬੜਾ ਹੀ ਉੱਦਾਂ ਦਾ ਸੀਗਾ, ਥਕਾਵਟ ਭਰਿਆ। ਤੇ ਮੈਂ ਕਿਹਾ ਹੁਣ ਤਾਂ ਸੋ ਜਾਣਾ ਚਾਹੀਦਾ, ਅਗਲੇ ਦਿਨ ਦਾ ਅਗਲੇ ਦਿਨ ਦੇਖਾਂਗੇ। ਤੇ ਨੀਂਦ ਬੜੀ ਆਈ ਹੋਈ ਸੀ। ਠੀਕ ਆ ਫਰੈਂਡਸ, ਓਕੇ ਜੀ। ਛੋਟਾ ਜਿਹਾ ਬਲੌਗ ਸਾਡਾ ਕਿੱਦਾਂ ਦਾ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Bedi Varinder family blogs ਤੁਹਾਡਾ ਆਪਣਾ ਚੈਨਲ ਆ। ਇਸ ਨੂੰ ਜੇ ਤੁਹਾਨੂੰ ਮਾੜੀ ਜਿਹੀ ਵੀ ਕੋਈ ਚੀਜ਼ ਮੇਰੇ ਬਲੌਗ ਦੇ ਵਿੱਚ ਵਧੀਆ ਲੱਗਦੀ ਹੈ ਤੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਦੇ। Okay, bye bye.